ਸੀ ਕਾਰਨ, ਇਹੋ ਜਿਹੇ ਕਾਰਨ ਹੈ ਬਸ ਜਿਨ੍ਹਾਂ ਕਰਕੇ ਮੈਂ ਲੇਟ ਹੋਈ ਹਾਂ। ਸੋ ਕਾਫੀ ਦੇਰ ਦੇ ਤੁਸੀਂ ਬੈਠੇ ਹੋ, ਮੈਂ ਥੋੜ੍ਹੀ ਦੇਰ 'ਚ ਹੀ ਗੱਲ ਖਤਮ ਕਰਾਂਗੀ। ਕਹਿੰਦੇ ਆ ਕਿ ਕੁਝ ਉਂਝ ਵੀ ਰਾਹਾਂ ਔਖੀਆਂ ਸੀ, ਕੁਝ ਦਿਲ ਵਿੱਚ ਗਮ ਦਾ ਖੌਫ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਿਮ ਨੇ, ਕੁਝ ਸਾਨੂੰ ਮਰਨ ਦਾ ਸ਼ੌਕ ਵੀ ਸੀ। ਉਹਨਾਂ ਵਿੱਚੋਂ ਹੈ ਜਨਹਿਤ ਸਮਿਤੀ, ਵਿਨੋਦ ਸ਼ਰਮਾ ਜੀ, ਗੌਤਮ ਜੀ, ਕਿਉਂਕਿ ਅੱਜ ਦੇ ਟਾਈਮ 'ਚ ਪੈਸੇ ਮੰਗਣੇ ਬਹੁਤ ਔਖਾ ਕੰਮ ਹੈ, ਬਹੁਤ ਔਖਾ, ਖਾਸ ਕਰ ਇਹਨਾਂ ਦਿਨਾਂ ਵਿੱਚ, ਕਿਉਂਕਿ ਫਲੱਡ ਆਏ ਹੋਏ ਸੀਗੇ, ਜ਼ਿਆਦਾਤਰ ਲੋਕਾਂ ਦਾ ਝੁਕਾਓ ਉੱਧਰ ਸੀਗਾ। ਮੈਨੂੰ ਤਾਂ ਬਹੁਤ ਦਿੱਕਤ ਆਈ ਹੈ, ਕਿਉਂਕਿ ਫਲੱਡ ਕਰਕੇ ਹਰ ਕਿਸੇ ਨੂੰ ਹੁੰਦੀ ਸੈਂਪਥੀ ਕਿ ਇਹ ਤਾਂ ਆਪਾਂ ਕਰਦੇ ਰਹਿੰਦੇ ਹਾਂ ਜੀ, ਉੱਥੇ ਕੱਢ ਦੇਈਏ। ਸੋ ਫੀਸਾਂ ਲਈ, ਬੱਚਿਆਂ ਦੀਆਂ ਫੀਸਾਂ, ਵਿਆਹ ਇਹਨਾਂ ਦਿਨਾਂ 'ਚ ਹੁੰਦੇ ਆ। ਸੋ ਮਿਲ ਜੁਲ ਕੇ ਪਟਿਆਲਵੀਆਂ ਦਾ ਦਿਲ ਐਵੇਂ ਨਹੀਂ ਸ਼ਾਹੀ ਸ਼ਹਿਰ ਕਹਿੰਦੇ ਆਪਾਂ, ਇਸੇ ਲਈ ਸ਼ਾਹੀ ਸ਼ਹਿਰ ਕਹਿੰਦੇ ਆ ਵੀ ਬੰਦੇ ਸ਼ਾਹੀ। ਸੋ ਇੱਕ ਚੀਜ਼ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂਗੀ, ਕਹਿੰਦੇ ਆ ਕਿ ਗਰੀਬ ਕਾ ਧਨਵਾਨ, ਧਨਵਾਨ ਕਾ ਭਗਵਾਨ। ਪਰਮਾਤਮਾ ਕੋਲੋਂ ਜਦੋਂ ਹੁਣ ਆਪਾਂ ਇੱਥੇ ਬੈਠੇ ਹਾਂ, ਤੁਸੀਂ ਜੇ ਰੱਬ ਕੋਲੋਂ ਮੰਗਦੇ, ਜੇ ਤੁਸੀਂ ਈਸ਼ਵਰ ਕੋਲੋਂ ਮੰਗਦੇ, ਤੁਸੀਂ ਮੰਦਰ ਗੁਰਦੁਆਰੇ 'ਚ ਹੁੰਦੇ। ਜਿਹੜੇ ਅਮੀਰ ਲੋਕ ਹੈ, ਉਹ ਦਿੰਦੇ ਹੈ, ਪਰਮਾਤਮਾ ਵੱਲੋਂ ਉਹਨਾਂ ਨੂੰ ਹੁਕਮ ਹੁੰਦਾ ਹੈ, ਤਾਂ ਉਹ ਦਿੰਦੇ ਹੈ। ਤੇ ਉਹ ਜੋ ਉਹ ਦਿੰਦੇ ਹੈ, ਉਹ ਅੱਗੋਂ ਜ਼ਰੂਰਤਮੰਦ ਪਰਿਵਾਰਾਂ ਤੱਕ ਦਿੱਤਾ ਜਾਂਦਾ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਂਦੀਆਂ। ਉਹਦੇ ਲਈ ਮੈਂ ਜਿਹੜੇ ਸਹਿਯੋਗ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਮੈਂ ਇੱਕ ਚੀਜ਼ ਹਮੇਸ਼ਾ ਕਹਿੰਦੀ ਹੁੰਦੀ ਹਾਂ, ਬੇਟਾ, ਜੋ ਵੀ ਮਦਦ ਇੱਥੋਂ ਮਿਲਦੀ ਹੈ, ਜੋ ਵੀ ਕੋਈ ਵੀ ਹੈਲਪ ਕਰਦਾ ਹੈ, ਉਹਦੇ ਲਈ ਦੁਆ ਕਰਿਆ ਕਰੋ। ਜਦੋਂ ਸਵੇਰੇ ਉੱਠਦੇ ਹੋ, ਇੱਕ ਵਾਰੀ ਜ਼ਰੂਰ ਉਹਨਾਂ ਲਈ ਕਿ ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਫੀਸ ਵਿੱਚ ਕੀਤੀ, ਚਾਹੇ ਰਾਸ਼ਨ 'ਚ ਕੀਤੀ, ਚਾਹੇ ਵਿਆਹ 'ਚ ਕੀਤੀ, ਉਹਨਾਂ ਦੀ ਕਮਾਈ 'ਚ ਬਰਕਤ ਪਏ। ਕਿਉਂਕਿ ਜੇ ਇਹਨਾਂ ਦੇ ਬਿਜ਼ਨਸ ਚੱਲਣਗੇ, ਇਹਨਾਂ ਦੇ ਕੰਮ ਚੱਲਣਗੇ, ਇਹਨਾਂ ਦੇ ਕਾਰੋਬਾਰ ਚੱਲਣਗੇ, ਤਾਂ ਤੁਹਾਡੇ ਵਰਗੇ ਪਰਿਵਾਰਾਂ ਦੇ ਚੁੱਲ੍ਹੇ ਬਲਦੇ ਰਹਿਣਗੇ। ਆਪਾਂ ਬੇਟੀਆਂ ਨੂੰ ਵਿਆਹ 'ਚ ਅੱਛਾ ਦਿੰਦੇ ਰਹਾਂਗੇ, ਬੱਚਿਆਂ ਦੀ ਐਜੂਕੇਸ਼ਨ ਪੂਰੀ ਕਰਦੇ ਰਹਾਂਗੇ। ਉਹ ਤਾਂ ਹੀ ਹੋਏਗੀ ਜੇ ਤੁਸੀਂ ਅਰਦਾਸ ਕਰੋਗੇ, ਤੁਸੀਂ ਦੁਆ ਕਰੋਗੇ, ਤੁਸੀਂ ਮੱਥਾ ਟੇਕਣ ਲੱਗਿਆਂ ਇੱਕ ਵਾਰੀ ਪਰਮਾਤਮਾ ਤੋਂ ਪਹਿਲੇ ਉਹਨਾਂ ਨੂੰ ਯਾਦ ਕਰੋਗੇ ਜਿਹੜੇ ਤੁਹਾਡੀ ਮਦਦ ਕਰ ਰਹੇ ਆ। ਕਿਉਂਕਿ ਰੱਬ ਨੂੰ ਜਦੋਂ ਤੁਸੀਂ ਕੋਈ ਫਰਿਆਦ ਕਰਦੇ ਹੋ, ਰੱਬ ਆਪ ਨਹੀਂ ਹਰ ਜਗ੍ਹਾ ਜਾ ਸਕਦਾ, ਠੀਕ ਹੈ, ਉਹ ਆਪਣੇ ਟਿਕਾਣੇ ਤੇ ਹੀ ਹੈ, ਪਰ ਉਹਨੇ ਅੱਗੋਂ ਦੂਤ ਭੇਜੇ ਹੈ। ਜੋ ਇਹ ਸਮਾਜ ਸੇਵੀ ਸੰਸਥਾਵਾਂ ਹੈ, ਜੋ ਇਹ ਇੰਡੀਵਿਜੂਅਲ ਕੰਮ ਕਰ ਰਹੇ ਹੈ, ਜੋ ਵੀ ਦਾਨ ਪੁੰਨ ਕਰਦਾ ਹੈ, ਮੈਂ ਦਾਨ ਲਫ਼ਜ਼, ਸੌਰੀ, ਮੈਂ ਨਹੀਂ ਵਰਤਦੀ ਹੁੰਦੀ, ਜੋ ਵੀ ਸਹਿਯੋਗ ਦਿੰਦਾ ਹੈ, ਇਹ ਤਾਂ ਹੀ ਦੇ ਸਕਦੇ। ਸੋ ਇਹੀ ਜਿਸ ਤਰ੍ਹਾਂ ਕਿ ਪਹਿਲੇ ਭਾਰਤੀ ਜੀ ਨੂੰ ਮੁਬਾਰਕਾਂ ਵੀ, ਰਿਟਾਇਰ ਹੋਏ ਹੋ ਤੁਸੀਂ, ਬਹੁਤ ਬਹੁਤ ਮੁਬਾਰਕਾਂ। ਔਰ ਇਹਨਾਂ ਦੇ ਪਿਤਾ ਜੀ ਵੱਲੋਂ ਇੱਕ ਕੋਈ ਬੂਟਾ ਲਾਂਦਾ ਹੈ ਤੇ ਅੱਗੋਂ ਛਾਂ ਔਰ ਉਹਦਾ ਸੁੱਖ ਕੋਈ ਹੋਰ ਭੋਗਦਾ ਹੈ। ਸੋ ਇਹਨਾਂ ਦੇ ਫਾਦਰ ਨੇ ਬੂਟਾ ਲਾਇਆ, ਬੱਚਿਆਂ ਨੂੰ ਅੱਜ ਮਾਣ ਹੈ ਕਿ ਸਾਡੇ ਫਾਦਰ ਨੇ ਕੀਤਾ। ਗੌਤਮ ਜੀ ਜੈਸੀਆਂ ਪਰਸਨੈਲਿਟੀਜ਼, ਵਿਨੋਦ ਸ਼ਰਮਾ ਜੀ ਜੈਸੇ, ਜੋਸ਼ੀ ਜੀ, ਹਾਰਡ ਵਰਕਰ ਜਿਹੜੇ ਸਾਰੇ ਹੈ, ਉਹਨਾਂ ਨੂੰ ਚਿੰਤਾ ਹੈ ਤੁਹਾਡੀ। ਬਸ ਇੱਕ ਥੋੜੀ ਲਾਸਟ ਬੇਨਤੀ ਕਹਿ ਕੇ ਮੈਂ ਗੱਲ ਖਤਮ ਕਰਾਂਗੀ। ਬੇਟਾ, ਅਗਰ ਤੁਹਾਨੂੰ ਕੋਈ, ਮੈਂ ਇੱਕ ਇਨਸੀਡੈਂਸ ਦੱਸਣਾ ਚਾਹੂੰਗੀ ਕਿ ਇੱਕ ਬੱਚੀ ਨੂੰ ਸਿਲਾਈ ਮਸ਼ੀਨ ਦਿੱਤੀ, ਉਹਦੇ ਮਦਰ ਜਿਹੜੇ ਸੀ ਸਿੰਗਲ ਮਦਰ ਸੀਗੇ, ਉਹ ਮੇਰੇ ਕੋਲ ਪਿਛਲੇ 10 ਸਾਲ ਤੋਂ ਆ ਰਹੇ ਸੀ ਔਰ ਜਿੰਨਾ ਕੁ ਹੋ ਸਕਦਾ ਸੀ ਮੈਂ ਕਰਦੀ ਸੀ ਉਹਨਾਂ ਦਾ। ਇੱਕ ਦਿਨ ਆਏ ਤਾਂ ਕਹਿੰਦੇ ਕਿ ਮੈਂ ਸਿਲਾਈ ਮਸ਼ੀਨ ਚਾਹੀਦੀ ਹੈ। ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਈਵਨ ਉਹਨਾਂ ਦੇ ਥੋੜਾ ਜਿਹਾ ਉਹ ਅੱਖਾਂ ਭਰਿਆ, ਮੈਂ ਰਾਸ਼ਨ ਉਹਨਾਂ ਦੀ ਸਾਈਕਲ ਤੇ ਆਪ ਬੰਨ੍ਹ ਕੇ ਆਈ ਕਿ ਬਾਹਰ ਪਾਰਕਿੰਗ ਦੇ ਵਿੱਚ। ਮੈਂ ਕਿਹਾ ਮਸ਼ੀਨ ਅਗਲੇ ਹਫਤੇ ਲੈ ਜਾਣਾ। ਕਹਿੰਦੇ ਠੀਕ ਹੈ। ਉਹ ਮਸ਼ੀਨ ਦੇਤੀ, ਬੱਚੀ ਲੈ ਗਈ। ਹੁਣ ਹੋਇਆ ਕੀ ਕਿ ਮੈਨੂੰ ਇੱਕ ਹਫਤਾ ਪਹਿਲੇ ਬਲਜਿੰਦਰ ਇੱਥੇ ਆਏ ਸੀ ਇਸੇ ਫੰਕਸ਼ਨ 'ਚ। ਉਹ ਬੱਚੀ ਨੇ ਉੱਥੋਂ ਵੀ ਮਸ਼ੀਨ ਲਈ ਸੀ, 8ਵੀਂ 'ਚ ਪੜ੍ਹਦੀ ਲੜਕੀ ਉਹ, ਗੁਰਬਖਸ਼ ਕਾਲੋਨੀ ਵੱਲ ਕਿਤੇ ਰਹਿੰਦੇ ਹੋ। ਸੋ ਗੱਲ ਇਹ ਨਹੀਂ ਕਿ ਦੋ ਮਸ਼ੀਨਾਂ ਚੱਲੀ। ਮੈਨੂੰ ਉਹ ਬੱਚੀ ਨੂੰ ਕਿਹਾ, ਬੇਟਾ ਤੂੰ ਜਾਈ ਨਾ, ਤੈਨੂੰ ਕਿਸੇ ਨਾਲ ਭੇਜਾਂਗੀ। ਮੈਨੂੰ ਸੀ ਕਿ ਬੱਚੀ ਹੈ ਇਕੱਲੀ, ਮਸ਼ੀਨ ਲੈ ਕੇ ਕਿਵੇਂ ਜਾਏਗੀ, ਆਟੋ ਕਰਕੇ ਦਿਆਂਗੇ, ਆਟੋ ਦਾ ਨੰਬਰ ਲਵਾਂਗੇ, ਆਟੋ ਵਾਲੇ ਨੂੰ ਪੈਸੇ ਦਿਆਂਗੇ, ਫਿਰ ਇਹਨੂੰ ਭੇਜਾਂਗੇ। ਪਰ ਜਦ ਮੈਂ ਬਾਹਰ ਨਿਕਲੀ, ਉਹ ਬੱਚੀ ਮੇਰੇ ਆਉਣ ਤੋਂ ਪਹਿਲਾਂ ਜਾ ਚੁੱਕੀ ਸੀ, ਕਿਉਂਕਿ ਉਹਨੇ ਬਲਜਿੰਦਰ ਨੂੰ ਦੇਖ ਲਿਆ ਸੀ ਕਿ ਮੈਂ ਬਲਜਿੰਦਰ ਦੇ ਹੱਥੋਂ ਇੱਥੇ ਮਸ਼ੀਨ ਲਈ ਸੀ। ਮੈਨੂੰ ਬਲਜਿੰਦਰ ਨੇ ਫੋਟੋ ਦਿਖਾਈ, ਕਹਿੰਦੇ ਮੈਡਮ ਆਹ ਕੁੜੀ 8ਵੀਂ ਪੜ੍ਹਦੀ ਹੈ, ਇਹਨੂੰ ਤਾਂ ਮੈਂ ਮਸ਼ੀਨ ਦੇ ਕੇ ਆਇਆ ਜਨਹਿਤ ਵੱਲੋਂ। ਫਿਰ ਮੈਂ ਉਹਦੇ ਘਰੇ ਕਾਲ ਕੀਤੀ, ਗੱਲ ਕੁਝ ਨਹੀਂ ਸੀ, ਚਲੀਆਂ ਗਈਆਂ, ਦੋ ਮਸ਼ੀਨਾਂ ਚਲੀਆਂ ਗਈਆਂ। ਇਹ ਹੈ ਕਿ ਕਿਸੇ ਇੱਕ ਦਾ ਹੱਕ ਮਾਰਿਆ ਗਿਆ, ਕੋਈ ਹੋਰ ਜ਼ਰੂਰਤਮੰਦ ਪਰਿਵਾਰ ਸੀ, ਉਹਨੂੰ ਵੀ ਚਾਹੀਦੀ ਸੀਗੀ। ਸੋ ਮਕਸਦ ਇਹ ਨਹੀਂ ਹੁੰਦਾ ਕਿ ਤੁਹਾਨੂੰ ਦੋ, ਤੁਸੀਂ ਕਹਿ ਦਿਓ ਕਿ ਅਸੀਂ ਉੱਥੋਂ ਵੀ ਲਈ ਹੈ, ਇੱਥੋਂ ਵੀ ਲੈ ਰਹੇ ਹਾਂ, ਪਰ ਬਣਦਾ ਨਹੀਂ, ਕਿਉਂਕਿ ਤੁਹਾਡੀ ਤਰ੍ਹਾਂ ਬਹੁਤ ਪਰਿਵਾਰ ਹੈ। ਜੇ ਅੱਜ ਤੁਸੀਂ ਇੱਥੇ ਬੈਠੇ ਹੋ ਨਾ ਇੰਨੇ, ਤਾਂ ਤੁਹਾਡੇ ਤੋਂ ਦੁੱਗਣੇ ਵੇਟਿੰਗ 'ਚ ਹੈਗੇ ਆ।